ਤੇ ਮੇਰੇ ਦਿਲ ਲੱਗ ਗਈ ਤੇ ਮੈਂ ਫਿਰ ਉਹਦਾ ਐਡਰੈਸ ਲੈ ਕੇ ਦੂਜੇ ਦਿਨ ਮੈਂ ਸੌਦਾ ਕਰਕੇ ਤੇ ਮੱਝ ਬਰੀਡ ਵੇਖ ਕੇ ਮੱਝ ਲਈ ਆ ਵੀ ਵਾਕਿਆ ਹੀ ਬਰੀਡ ਹੈਗੀ।
ਠੀਕ ਆ। ਅੱਛਾ ਜੀ,
ਜੋੜਾ ਲਿਆਂਦਾ ਆਵੇ ਖੜਾ ਇੱਧਰ।
ਠੀਕ ਆ ਜੀ।
ਕਿਸੇ ਨੇ ਮਜਬੂਰੀ ਖਾਤਰ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ, ਲੱਦੀ ਜਾਂਦੇ ਸੀ ਰੇੜੇ ਤੇ ਗੱਡੀ ਤੇ, ਕੈਂਟਰ ਦੇ ਉੱਤੇ, ਤੇ ਮੈਂ ਉਹਨਾਂ ਨੂੰ ਥੋੜਾ ਗੱਡੀ ਤੇਜ਼ ਕਰਕੇ ਰੋਕਿਆ, ਫਿਰ ਥੋੜਾ ਥੋੜਾ ਵੰਡ ਪਾਉਣਾ ਸ਼ੁਰੂ ਕਰਤਾ।
ਗੱਡੀ। ਅੱਛਾ ਅੱਛਾ ਜੀ, ਠੀਕ ਆ।
ਹੈਂ, ਇਹ ਫਿਰ ਮੇਰੇ ਕੋਲੇ ਧਾਰਾਂ ਦਿੰਦੀ ਦਿੰਦੀ 3 ਕਿਲੋ ਦੁੱਧ ਕਰਿਆ ਹੀ, 1.5-1.5 ਕਿਲੋ।
ਅੱਛਾ ਅੱਛਾ ਅੱਛਾ,
ਰੋਕਿਆ ਜਦੋਂ ਵੇਖਿਆ, ਮੈਂ ਕਿਹਾ ਯਾਰ ਵੀ ਇਸ ਨਾਲ ਇਹਦੀ ਬਰੀਡਾਂ ਤਾਂ ਮੈਂ ਬਹੁਤ ਲਿਆ ਕੇ ਵੇਚਦਾ ਰਿਹਾ। ਕਿਸੇ ਚੰਗੇ ਘਰੋਂ ਕਦੋਂ ਆਈ, ਕਿਸੇ ਗੁਰਮੁਖ ਨੇ ਜਾਂ ਤਾਂ ਲੋੜਵੰਦ ਨੇ ਵੇਚਤੀ।
ਠੀਕ ਆ ਜੀ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਮੱਝ ਦਿਖਾਉਣ ਜਾ ਰਹੇ ਹਾਂ। ਬੜੇ ਵੀਰ ਨੀਲੀ ਰਾਵੀ ਦੀ ਮੱਝ ਮੰਗਦੇ ਸੀ ਸਸਤੇ ਰੇਟ ਦੇ ਵਿੱਚ, ਤੇ ਮੱਝ ਆ ਦੋਸਤੋ ਜਿਹੜੀ ਅੱਜ ਤੁਹਾਨੂੰ ਸਾਹਮਣੇ ਚਿਹਰਾ ਮੇਰਾ ਤੁਸੀਂ ਪਛਾਣ ਹੀ ਲਿਆ ਹੋਊਗਾ, ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ ਵੀਡੀਓ ਬਣਾਉਣ ਲੱਗੇ ਆ। ਬਾਪੂ ਬੂਰੀਆਂ ਦੇ ਨਾਲ ਪੂਰਾ ਮਸ਼ਹੂਰ ਆ ਦੁਨੀਆ ਤੇ, ਬਹੁਤ ਜਾਣਦੇ ਆ ਪਬਲਿਕ। ਤੇ ਅੱਜ ਬਾਪੂ ਕਹਿੰਦਾ ਵੀ ਇੱਕ ਸਸਤੇ ਜਿਹੇ ਰੇਟ ਦੀ ਕੱਟੀਆਂ ਦੇ ਭਾਅ 'ਚ ਮੱਝ ਖਰੀਦੀ ਆ। ਕਿਵੇਂ ਖਰੀਦੀ, ਕੀ ਬਾਇਓਡਾਟਾ, ਆਪਾਂ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਸਭ ਤੋਂ ਪਹਿਲਾਂ ਐਡਰੈਸ ਲਈਏ ਆਪਾਂ ਬਾਪੂ ਜੀ ਤੋਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ
ਬਾਪੂ ਜੀ ਅੱਜ ਫਿਰ
ਇਹ ਜੀ ਮੈਂ ਕੱਟੀਆਂ ਲੈ ਕੇ ਆਉਂਦਾ ਸੀਗਾ ਬਾਰਡਰ ਬੈਲਟ ਤੋਂ, ਜੋੜਾ ਲਿਆਂਦਾ ਆਵੇ ਖੜਾ ਇੱਧਰ, ਤੇ ਇਹ ਮੁਸਲਮਾਨ ਲੱਦੀ ਜਾਂਦੇ ਸੀ ਰੇੜੇ ਤੇ ਗੱਡੀ ਤੇ, ਕੈਂਟਰ ਦੇ ਉੱਤੇ, ਤੇ ਮੈਂ ਉਹਨਾਂ ਨੂੰ ਥੋੜਾ ਗੱਡੀ ਤੇਜ਼ ਕਰਕੇ ਰੋਕਿਆ।
ਅੱਛਾ ਜੀ, ਠੀਕ ਆ ਜੀ। ਗੱਡੀ। ਅੱਛਾ,
ਰੋਕ ਕੇ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਆ ਮੱਝ ਲਿਆਂਦੀ ਤੁਸੀਂ? ਉਹ ਕਹਿੰਦੇ ਵੀ ਅਸੀਂ ਤਾਂ ਸੇਲ ਹੀ ਕਰਨੀ ਆ, ਵੀ ਸਾਨੂੰ ਉਹਨਾਂ ਕਿਹਾ ਥੋੜਾ ਜਿਹਾ ਦੁੱਧ ਦਿੰਦੀ ਆ, ਤੇ ਕਿਸੇ ਗੁੱਜਰ ਭਰਾ ਤੋਂ ਕਿਸੇ ਬੰਦੇ ਨੇ ਲਈ ਸੀ ਤੇ ਉਹਨੇ ਗਾਂਹ ਉਹਨਾਂ ਨੂੰ ਦੇਤੀ, ਚਾਹੇ ਕੋਈ ਪੱਠੇ ਸਮਝ ਲਓ, ਚਾਹੇ ਘਰ ਦੀ ਮਜਬੂਰੀ ਸਮਝ ਲਓ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਆ,
ਤੇ ਮੈਂ ਰੋਕਿਆ ਜਦੋਂ ਵੇਖਿਆ, ਮੈਂ ਕਿਹਾ ਯਾਰ ਵੀ ਇਸ ਨਾਲ ਇਹਦੀ ਬਰੀਡਾਂ ਤਾਂ ਮੈਂ ਬਹੁਤ ਲਿਆ ਕੇ ਵੇਚਦਾ ਰਿਹਾ।
ਠੀਕ ਹੈ ਜੀ,
ਤੇ ਮੇਰੇ ਦਿਲ ਲੱਗ ਗਈ ਤੇ ਮੈਂ ਫਿਰ ਉਹਦਾ ਐਡਰੈਸ ਲੈ ਕੇ ਤੇ ਦੂਜੇ ਦਿਨ ਮੈਂ ਸੌਦਾ ਕਰਕੇ ਤੇ ਮੱਝ ਲੈ ਆਇਆ।
ਠੀਕ ਆ, ਠੀਕ ਆ ਜੀ।
ਹੈਂ,
ਤੇ ਇਹ ਸਭ ਤੋਂ ਪਹਿਲਾਂ ਆਪਣਾ ਐਡਰੈਸ ਮਾੜਾ ਦੱਸ ਦਈਏ ਪਬਲਿਕ ਨੂੰ ਜੀ।
ਮੇਰਾ ਨਾਂ ਹੈਗਾ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ।
ਹਾਂਜੀ ਹਾਂਜੀ, ਠੀਕ ਆ ਜੀ,
ਇੱਧਰ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰ ਆ ਜੀ, ਸੈਂਟਰ 'ਚ।
ਠੀਕ ਹੈ ਜੀ। ਤੋਰੀਏ ਬਾਪੂ ਜੀ ਮਾੜੀ ਜੀ ਮੱਝ ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ, ਮੱਝ ਤੋਂ
ਲੋ ਵੀ ਦੋਸਤੋ, ਇਹ ਸੂਈ ਕਿੰਨੇ ਟਾਈਮ ਦੀ ਆ ਇਹ ਤਾਂ ਸੁੱਖ ਨਾਲ ਬਾਪੂ ਨੂੰ ਵੀ ਨਹੀਂ ਪਤਾ ਹਨਾ।
ਇਹਦਾ ਪਰਮਾਤਮਾ ਨੂੰ ਪਤਾ ਵੀ ਇਹ ਸਾਲ ਦੀ ਸੂਈ ਆ ਕਿ 4 ਮਹੀਨੇ 8 ਦੀ ਸੂਈ ਆ, 10 ਦੀ ਸੂਈ ਆ।
ਠੀਕ ਆ,
ਇਹ ਉਹ ਆਪਾਂ ਤਾਂ ਇਹ ਬਰੀਡ ਵੇਖ ਕੇ ਮੱਝ ਲਈ ਆ ਵੀ ਵਾਕਿਆ ਹੀ ਬਰੀਡ ਹੈਗੀ ਆ।
ਅੱਛਾ ਜੀ, ਠੀਕ ਆ। ਲੋ ਵੀ ਦੋਸਤੋ, ਬਾਪੂ ਕਹਿੰਦਾ ਮੈਂ ਤਾਂ ਬਰੀਡ ਦੇਖ ਕੇ ਖਰੀਦ ਲਈ ਆ, ਝੋਟੀ ਸੋਹਣੀ ਲੱਗੀ ਹਨਾ।
ਹਾਂ, ਬਹੁਤ ਸੋਹਣੇ ਕੱਦ ਕਾਠ ਚੰਗਾ, ਕਿਸੇ ਚੰਗੇ ਘਰੋਂ ਕਦੋਂ ਆਈ, ਕਿਸੇ ਗੁਰਮੁਖ ਨੇ ਜਾਂ ਤਾਂ ਲੋੜਵੰਦ ਨੇ ਵੇਚਤੀ, ਚਾਹੇ ਕਿਸੇ ਨੇ ਮਜਬੂਰੀ ਖਾਤਰ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ ਅੱਜ ਕੱਲ੍ਹ, ਤੇ ਉਹਨੂੰ ਦੇਤੀ ਵੀ ਕੱਟਿਆਂ ਵਾਲਿਆਂ ਨੂੰ।
ਤੇ ਬਾਕੀ ਕਿਸੇ ਜ਼ਿਮੀਦਾਰ। ਅੱਛਾ, ਠੀਕ ਆ, ਅੱਛਾ ਅੱਛਾ। ਮੰਨ ਲਓ ਕਿਸੇ ਨੇ, ਉਹ ਤਾਂ ਅੱਗੋਂ ਆਪਾਂ ਨੂੰ ਪਤਾ ਨਹੀਂ ਵੀ ਕਿੱਥੋਂ ਆਈ ਕਿਵੇਂ ਆਈ ਹਨਾ।
ਮੈਂ ਹਾਂਜੀ ਆਪਾਂ ਇਹਦੀ ਇੱਕ ਹਿਸਾਬ ਨਾਲ ਇੱਕ ਸਮਝ ਲਓ, ਇੱਕ ਪੁੰਨ ਖੱਟਿਆ, ਇੱਕ ਜਾਨ ਬਚਾਈ, ਇੱਕ ਗਾਂ ਕਿ ਚਲੋ ਦੁੱਧ ਦੇਊਗੀ ਕਰਮਾਂ ਵਾਲੀ ਜਾ ਕੇ।
ਠੀਕ ਆ, ਠੀਕ ਆ, ਠੀਕ ਆ।
ਤੇ ਮੈਂ ਇਹਨੂੰ ਫਿਰ ਥੋੜਾ ਥੋੜਾ ਵੰਡ ਪਾਉਣਾ ਸ਼ੁਰੂ ਕਰਤਾ।
ਅੱਛਾ ਜੀ, ਠੀਕ ਆ,
ਹੈਂ, ਇਹ ਫਿਰ ਮੇਰੇ ਕੋਲੇ ਧਾਰਾਂ ਦਿੰਦੀ ਦਿੰਦੀ 3 ਕਿਲੋ ਦੁੱਧ ਕਰਿਆ ਹੀ, 1.5-1.5 ਕਿਲੋ ਚੱਪਿਆ।
ਅੱਛਾ। ਅੱਛਾ ਅੱਛਾ ਅੱਛਾ,
4 ਸੀਗਾ ਪਹਿਲਾਂ, 3 ਕੀਤਾ, 1.5 1.5 ਕਰਦੇ। ਮੁੜ ਕੇ ਮੈਂ ਨਾ ਮੂੰਹ ਖੁਰਦੇ ਆਪਣੇ ਮਾਲ ਨੂੰ ਟੀਕੇ ਲਾਉਣ ਆਏ ਡਾਕਟਰ ਸਾਹਿਬ, ਮੈਂ ਕਿਹਾ ਯਾਰ ਇਹ ਮੱਝ ਲਿਆਂਦੀ, ਇਹਨੂੰ ਵੀ ਲਾ ਦੇ।
ਠੀਕ ਆ।
ਫਿਰ ਉਹਨਾਂ ਨੇ ਲਾਤੇ ਇਹਨੂੰ ਵੀ, ਉਹਦੇ ਨਾਲ ਥੋੜਾ ਜਿਹਾ ਹੁਣ ਦੁੱਧ ਘਟਾ ਗਈ ਆ।
ਠੀਕ ਆ।
ਹੈਂ, ਸਭ ਹਾਂ, 4 ਕਿਲੋ ਤੇ ਪਹਿਲਾਂ ਮੈਂ ਪੂਰੀ ਕਰ ਲਈ ਸੀ ਕਰਮ ਵਾਲੀ, ਤੇ ਹੁਣ ਮਤਲਬ 3 3.5 ਕਿਲੋ ਦੁੱਧ ਆ ਦੋ ਟਾਈਮਾਂ ਦਾ ਹੈਗਾ।
ਮੰਨ ਲਓ ਪਹਿਲਾਂ 4 ਕਿਲੋ ਤੇ ਕਰ ਲਈ ਸੀ। ਠੀਕ ਆ ਠੀਕ ਆ। ਮੰਨ ਲਓ ਵੀ 3 ਕਿਲੋ ਦੋਵਾਂ ਟਾਈਮਾਂ ਦਾ, ਦੋਵਾਂ ਟਾਈਮ ਹੀ ਮਿਲ ਪੈਂਦੀ ਆ।
ਹਾਂ ਹਾਂ, ਦੋ ਟਾਈਮ ਮਿਲ ਪੈਂਦੀ ਬਿਲਕੁਲ ਠੰਡੀ।
ਠੰਡੀ ਸੀਲ ਕਿਵੇਂ ਆ ਬਾਪੂ?
ਜੇ ਪਹਾੜਾ ਪਾਇਆ, ਮੁੱਠ ਦਾਣਾ ਪਾਉਣਾ, ਥਾਪੀ ਮਾਰ ਕੇ ਥੱਲੇ ਬਹਿ ਜਾਣਾ ਇਹਦੇ, ਇੰਨੀ ਠੰਡੀ ਸੀਲ ਆ ਯਾਰ, ਬਹੁਤ ਬਰੀਡ ਵਧੀਆ ਇਹ ਤਾਂ ਕਰਮ ਵਾਲੀ।
ਠੀਕ ਆ। ਮੰਨ ਲਓ ਇੰਨੀ ਕੁ ਠੰਡੀ ਸੀਲ ਆ। ਠੀਕ ਆ।
ਤੇ ਫਿਰ ਇਹਨੇ ਆ ਹੀਟ ਵੀ ਕੱਢੀ ਹੋਈ ਅੱਜ, ਤੇ ਮੈਂ ਕਿਹਾ ਚੱਲ ਵੀ ਕੋਈ ਟੀਕਾ ਇਸੇ ਗੁੱਜਰ ਭਰਾ ਫਿਰਦੇ, ਮੈਂ ਵੇਂਹਦਾ ਆਇਆ ਵੀ ਕੋਈ ਜਦ ਉਹਨਾਂ ਤੋਂ ਭਰਾਵਾਂਗੇ, ਤੇ
ਅੱਛਾ ਅੱਛਾ,
ਇਸ ਕਰਕੇ ਫਿਰ ਮੈਂ ਤਾਂ ਇਹ ਲਿਆਂਦੀ ਆ।
ਠੀਕ ਆ
ਤੇ ਹੁਣ ਪੱਕੀ ਜਦੋਂ ਰਿੰਗੂਗੀ ਉਦੋਂ ਆਪਾਂ ਇਹਨੂੰ ਟੀਕਾ ਭਰਾਵਾਂਗੇ ਜਾਂ ਇਹਨੂੰ ਲਵਾਵਾਂਗੇ।
ਠੀਕ ਆ।
ਹਾਂਜੀ,
ਤੇ ਬਾਪੂ ਜੀ ਫਿਰ ਇਹਦਾ ਮੁੱਲ ਆਪਾਂ ਕਿਹੜਾ ਕੀ ਕਰਦੇ ਆ? ਕੱਟੀਆਂ ਵਾਲਾ ਰੇਟ ਹੀ ਰੱਖੀਏ ਫਿਰ, ਇਹਦਾ ਜਾਨ ਬਚਾਈਏ, ਕੋਈ ਯਾਦ ਕਰੂਗਾ, ਕੋਈ ਕਿਸਾਨ ਭਰਾ ਲੈ ਕੇ ਜਾਊ ਜਿਹੜਾ।
ਇਹਦਾ ਮੁੱਲ ਯਾਰ, ਮੁੱਲ ਤਾਂ ਯਾਰ ਮੈਂ ਜਾਇਜ਼ ਜਾਇਜ਼ ਹੀ ਕਰਦਾ ਇਹ।
ਅੱਛਾ
ਹਾਂ ਵੀ ਫੋਨ ਤੇ ਕਰ ਲਾਂਗੇ ਆਪਾਂ, ਹਾਂ ਜਾਇਜ਼ ਜਾਇਜ਼ ਹੀ ਦਿਆਂਗੇ।
ਅੱਛਾ, ਫੋਨ ਤੇ। ਹਾਂ, ਚਲੋ ਫੋਨ ਤੇ ਮੈਂ ਤਾਂ ਕਹਿੰਦਾ ਦੱਸ ਦਿੰਦੇ ਕਿ ਨਹੀਂ।
ਹਾਂਜੀ, ਨਹੀਂ ਫੋਨ ਤੇ ਕਰ ਲਾਂਗੇ, ਕੋਈ ਕਿਸ ਤਰ੍ਹਾਂ ਦਾ ਵਪਾਰੀ ਨੇ ਲੈਣੀ ਹੁੰਦੀ, ਕੋਈ ਕਿਸ ਤਰ੍ਹਾਂ ਸੱਜਣ ਨੇ ਲੈਣੀ ਹੁੰਦੀ, ਬਿਲਕੁਲ ਜਾਇਜ਼ ਮੁੱਲ ਹੋਊਗਾ।
ਠੀਕ ਆ ਠੀਕ ਆ।
ਤੇ ਮਤਲਬ ਦੁੱਧ ਤੁਹਾਡੇ ਕੋਲੇ ਆ, ਚੋ ਕੇ ਵੇਖੋ, ਸਾਰੀ ਨਿਸ਼ਾਨੀਆਂ ਸਾਰੀਆਂ ਪੂਰੀਆਂ,
ਲੋ ਵੀ ਦੋਸਤੋ, ਆਹ ਮੱਝ ਆ, ਬਾਪੂ ਨੇ ਇਹਦੀ ਇੱਕ ਜਾਨ ਹੀ ਬਚਾਈ ਆ ਕਰਮ ਵਾਲੀ ਦੀ। ਚਾਰੇ ਥਣ ਬਿਲਕੁਲ ਸਾਫ਼ ਸੁਥਰੇ, ਧਾਰ ਆ ਬਾਪੂ ਕਹਿੰਦਾ।
ਬਿਲਕੁਲ ਯਾਰ ਠੰਡੇ ਸੁਭਾਅ
ਮੰਨ ਲਓ ਆਪਾਂ ਇਹਦੀ ਚਵਾਈ ਕਰਕੇ ਦਿਖਾ ਹੀ ਦੇਣੀ ਆ ਯਾਨੀ ਕਿ, ਹਨਾ।
ਆਪਾਂ ਚੁਆਵਾਂਗੇ।
ਠੀਕ ਆ।
ਹਾਂਜੀ,
ਸੋ ਦੋਸਤੋ ਇਹ ਮੱਝ ਬਾਪੂ ਕੋਲੇ ਮੰਨ ਲਓ ਆਈ ਆ, ਬਾਪੂ ਨੇ ਇਹਦੀ ਜਾਨ ਹੀ ਇੱਕ ਸਾਲ ਦੀ ਬਚਾਈ ਆ। ਕਿੰਨਵੇਂ ਸੂਏ ਆ, ਦੂਜੇ ਆ, ਤੀਜੇ ਆ, ਵਾਹਿਗੁਰੂ ਨੂੰ ਪਤਾ, ਬਾਕੀ ਤੁਸੀਂ ਆਪਦਾ ਐਸਟੀਮੇਟ ਲਾ ਲਿਓ।
ਇਹ ਪ੍ਰਮਾਤਮਾ ਨੂੰ ਪਤਾ ਜੋ ਕੁਛ ਹੈਗਾ ਤੁਹਾਡੇ ਕੋਲੇ ਆ, ਆਪਾਂ ਇੱਕ ਬਰੀਡ ਵੇਖ ਕੇ ਇਹ ਅਮਰ ਸਿੰਘ ਖਰੀਦ ਲਈ ਆ।
ਠੀਕ ਆ, ਬਹੁਤ ਬਹੁਤ ਧੰਨਵਾਦ ਦੋਸਤੋ।
ਹਾਂਜੀ।
ਬਾਕੀ ਜੇ ਕਿਸੇ ਨੇ ਕੱਟੀਆਂ ਖਰੀਦਣੀਆਂ ਹੋਣ ਤਾਂ ਉਹ ਵੀ ਬਾਪੂ ਕੋਲੇ ਬਹੁਤ ਹੀ ਸੋਹਣੀਆਂ ਪਿਆਰੀਆਂ ਕੱਟੀਆਂ ਖੜੀਆਂ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਆ, ਵਾਈਟ ਫੇਸ ਦੇ ਵਿੱਚ ਬੜੇ ਵੀਰ ਮੰਗਦੇ ਸੀ ਤੇ ਬੱਗੀ ਮੁੱਛ ਟੇਢਾ ਕੱਟ। ਜੇ ਕੋਈ ਮੇਰਾ ਵੀਰ ਇਹਨਾਂ ਚੋਂ ਖਰੀਦਣਾ ਚਾਹਵੇ ਤਾਂ ਖਰੀਦ ਸਕਦੇ ਆ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।